ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ, ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ, ਇਹ ਸਿਰੇ ਤਾਂ ਝੂਠ। ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦੇ ਪ੍ਰਿੰਟ ਆਊਟ ਹੈ ਜਿਹਦੇ ਚ ਗੁਜਰਾਤ ਐਂਡ ਮਹਾਰਾਸ਼ਟਰ ਦੋਨਾਂ ਥਾਵਾਂ ਤੇ ਭਾਜਪਾ ਦੀਆਂ ਸਰਕਾਰਾਂ। ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ।
ਛੱਬੀ ਜਨਵਰੀ ਦੀ ਪਰੇਡ 'ਚੋਂ ਪੰਜਾਬ ਦੀਆਂ ਝਾਕੀਆਂ ਬਾਹਰ ਕੱਢਣ ਨੂੰ ਲੈ ਕੇ ਆਮ ਆਦਮੀ ਪਾਰਟੀ ਸਣੇ ਭਾਜਪਾ ਆਹਮੋ ਸਾਹਮਣੇ ਆ ਗਏ ਨੇ। ਬੀਤੇ ਦਿਨੀਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਸਰਕਾਰ ਵੱਲੋਂ ਕੇਂਦਰ ਨੂੰ ਭੇਜੇ ਝਾਕੀਆਂ ਦੇ ਮਾਡਲਾਂ ਤੇ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲੱਗੀ ਹੋਈ ਸੀ, ਜਿਸ ਦਾ ਕਿ ਹੁਣ ਆਪ ਨੇ ਪੂਰੀ ਤਰ੍ਹਾਂ ਨਾਲ ਖੰਡਨ ਕੀਤਾ ਹੈ। ਆਪ ਦਾ ਦਾਅਵਾ ਹੈ ਕਿ ਪੰਜਾਬ ਵੱਲੋਂ ਭੇਜੀਆਂ ਝਾਕੀਆਂ ਦੀਆਂ ਤਸਵੀਰਾਂ ਅੱਜ ਵੀ ਕੇਂਦਰ ਸਰਕਾਰ ਦੀ ਅਧਿਕਾਰਿਕ ਵੈਬਸਾਈਟ ਤੇ ਮੌਜੂਦ ਨੇ, ਜਿਨ੍ਹਾਂ ਤੇ ਕਿਤੇ ਵੀ ਆਪ ਆਗੂਆਂ ਦੀ ਕੋਈ ਵੀ ਫੋਟੋ ਨਹੀਂ ਲਾਈ ਗਈ।
ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਝਾਂਕੀਆਂ ਦਾ ਕਨਸੈਪਟ ਭੇਜਿਆ ਸੀ, ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ ਦੋ ਦਿਨ ਪਹਿਲਾਂ ਰੱਖਿਆ ਸੀ, ਜਿਹਦੇ 'ਚ ਮਾਈ ਭਾਗੋ, ਵੂਮਨ ਇੰਪਾਵਰਮੈਂਟ, ਸਾਡੇ ਜਿਹੜੇ ਸ਼ਹੀਦ ਹੈ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੈ, ਚਾਹੇ ਭਗਤ ਸਿੰਘ ਹੈ, ਸ਼ਹੀਦ ਆਜਮ ਭਗਤ ਸਿੰਘ, ਚਾਹੇ ਊਧਮ ਸਿੰਘ ਹੈ, ਚਾਹੇ ਲਾਲਾ ਲਾਜਪਤ ਰਾਏ ਜੀ ਹੈ, ਉਹਨਾਂ ਦੀ ਇੱਕ ਝਾਂਕੀ, ਤੇ ਤੀਸਰੀ ਪੰਜਾਬ ਦੇ ਜਿਹੜਾ ਵਿਰਸਾ ਹੈ, ਪੰਜਾਬ ਦਾ ਜਿਹੜਾ ਵਿਰਾਸਤ ਹੈ, ਉਹਨੂੰ ਲੈ ਕੇ ਤੀਜੀ ਝਾਂਕੀ ਭੇਜੀ। ਔਰ ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ, ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ, ਇਹ ਸਿਰੇ ਤਾਂ ਝੂਠ, ਸਿਰੇ ਤੋਂ ਅਸੀਂ ਨਕਾਰਦੇ ਹਾਂ। ਔਰ ਇਹਦਾ ਸਭ ਤੋਂ ਵੱਡਾ ਸਬੂਤ ਇਹ ਆ ਕਿ ਅਫੀਸ਼ੀਅਲ ਵੈਬਸਾਈਟ ਭਾਰਤ ਸਰਕਾਰ ਦੀ, ਜਿਹਦੇ ਤੇ ਤਮਾਮ ਸੂਬਿਆਂ ਨੇ ਆਪਣੇ ਕਨਸੈਪਟ ਜਮ੍ਹਾਂ ਕਰਾਏ, ਉਹਦੇ ਚ ਮੈਂ ਪੰਜਾਬ ਦੇ ਕਲਿੱਕ ਕਰੂੰਗਾ, ਪੰਜਾਬ ਨੂੰ ਇਹ ਲੈਪਟਾਪ ਤੇ ਵੀ ਖੋਲ ਦਿਓ, ਤੇ ਆ ਜਿਹੜਾ ਤਿੰਨ ਕਨਸੈਪਟ ਹੈ, ਇਹਨੂੰ ਇਹਨੂੰ ਇੱਧਰ ਸਕਰੀਨ ਵੱਲ ਸ਼ੋਅ ਕਰ ਦਿਓ। ਇਹਦੇ 'ਚ ਸਭ ਤੋਂ ਇੱਕ ਨੰਬਰ ਤੇ ਹੈਗਾ ਆ ਪੰਜਾਬ ਦਾ ਅਮੀਰ ਵਿਰਸਾ, ਭੰਗੜੇ, ਗਿੱਧੇ, ਫੁਲਕਾਰੀਆਂ ਕੱਢਦੀਆਂ ਮੁਟਿਆਰਾਂ। ਉਹਦੇ ਨਾਲ ਨਾਲ ਤੀਜੇ ਨੰਬਰ ਤੇ ਹੈਗਾ ਆ ਮਾਈ ਭਾਗੋ ਦੀ ਤਸਵੀਰ, ਤੇ ਚੌਥੇ ਨੰਬਰ ਤੇ ਹੈਗਾ ਆ ਮਹਾਨ ਸ਼ਾਸਕ ਜਿਹੜਾ ਜਿਹੜਾ ਦੁਨੀਆ ਦਾ ਮਹਾਨ ਸ਼ਾਸਕ ਹੋਇਆ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਲੈ ਕੇ ਆ। ਤੇ ਪੰਜਵੀਂ ਤੇ ਛੇਵੇਂ ਨੰਬਰ ਤੇ ਸ਼ਹੀਦ ਆਜਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ, ਜਿਹੜੇ ਮਹਾਨ ਸ਼ਹੀਦ ਹੋਏ ਤਿਰੰਗੇ ਝੰਡੇ ਨਾਲ, ਇਹਨਾਂ ਦੇ ਜਿਹੜੇ ਟੈਬਲਿਊ ਆ, ਝਾਂਕੀ ਆ, ਇਹ ਤਿੰਨ।
ਕਨਸੈਪਟ ਜਿਹੜੇ ਪੰਜਾਬ ਸਰਕਾਰ ਨੇ ਭੇਜੇ ਸੀ ਔਰ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਮ੍ਹਾਂ ਹੈ, ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ, ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ। ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ, ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ।
ਆਪ ਦਾ ਇਲਜ਼ਾਮ ਹੈ ਕਿ ਮੋਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਭਾਜਪਾ ਸ਼ਾਸਿਤ ਪ੍ਰਦੇਸ਼ਾਂ ਦੀਆਂ ਝਾਕੀਆਂ ਹੀ ਪਰੇਡ 'ਚ ਸ਼ਾਮਿਲ ਕਰਦੀ ਆ ਰਹੀ ਹੈ, ਜਦਕਿ ਉਹਨਾਂ ਵੱਲੋਂ ਠੀਕ ਪੰਜਾਬ ਦੀ ਤਰਜ਼ ਤੇ ਹੀ ਆਪਣੇ ਵਿਰਸੇ ਅਤੇ ਸ਼ਹੀਦਾਂ ਦੀਆਂ ਝਾਕੀਆਂ ਦੇ ਮਾਡਲ ਪਰੇਡ ਲਈ ਭੇਜੇ ਗਏ ਸੀ। ਆਪ ਨੇ ਭਾਜਪਾ ਤੇ ਪੰਜਾਬ ਦੇ ਸ਼ਹੀਦਾਂ ਨਾਲ ਨਫ਼ਰਤ ਕਰਨ ਦੇ ਇਲਜ਼ਾਮ ਵੀ ਲਾਏ ਨੇ।
ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦੇ ਪ੍ਰਿੰਟ ਆਊਟ ਹੈ, ਜਿਹਦੇ ਚ ਗੁਜਰਾਤ ਐਂਡ ਮਹਾਰਾਸ਼ਟਰ ਦੋਨਾਂ ਥਾਵਾਂ ਤੇ ਭਾਜਪਾ ਦੀਆਂ ਸਰਕਾਰਾਂ। ਗੁਜਰਾਤ ਦੇ ਵੀ ਜਿਹੜਾ ਕਨਸੈਪਟ ਭੇਜਿਆ, ਉਹਦੇ ਚ ਵੀ ਕੁੜੀਆਂ ਜਿਹੜੀਆਂ ਆ, ਗੁਜਰਾਤ ਦਾ ਜਿਹੜਾ ਕਲਚਰ ਹੈ, ਗੁਜਰਾਤ ਦਾ ਜਿਹੜਾ ਵਿਰਸਾ ਆ, ਉਹੀ ਦਿਖਾਈ ਦੇ ਰਿਹਾ। ਹਾਲਾਂਕਿ ਗੁਜਰਾਤ 'ਚੋਂ ਕੋਈ ਸ਼ਹੀਦ ਤੇ ਦੇਖਿਆ ਨਹੀਂ ਅਸੀਂ ਰੀਸੈਂਟਲੀ, ਫੌਜ ਤੇ ਕੋਈ ਸ਼ਹੀਦ ਹੁੰਦਾ ਨਹੀਂ, ਲੇਕਿਨ ਅਸੀਂ ਸਾਰਿਆਂ ਦੇ ਜਿਹੜਾ ਵਿਰਸਾ ਸਤਿਕਾਰ ਕਰਦੇ ਹਾਂ। ਔਰ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਮੋਦੀ ਸਾਹਿਬ ਦੀ ਸਰਕਾਰ, ਯੂਪੀ ਜਿੱਥੇ ਬੀਜੇਪੀ ਸਰਕਾਰ ਹੈ, ਉੱਤਰਾਖੰਡ ਜਿੱਥੇ ਬੀਜੇਪੀ ਸਰਕਾਰ ਹੈ, ਗੁਜਰਾਤ ਜਿੱਥੇ ਬੀਜੇਪੀ ਸਰਕਾਰ ਹੈ, ਹਰਿਆਣਾ ਜਿੱਥੇ ਬੀਜੇਪੀ ਸਰਕਾਰ ਹੈ, ਇਹ ਸਾਰੀਆਂ ਸਟੇਟਾਂ ਨੂੰ ਲਗਾਤਾਰ ਪੰਜ ਸਾਲ ਤੋਂ ਇਹਨਾਂ ਨੇ ਛੱਬੀ ਜਨਵਰੀ ਦੀ ਪਰੇਡ 'ਚ ਜਗ੍ਹਾ ਦਿੱਤੀ ਆ, ਉਹਨਾਂ ਦੀਆਂ ਝਾਂਕੀਆਂ ਨੂੰ ਹਮੇਸ਼ਾ ਜਗ੍ਹਾ ਦਿੱਤੀ ਆ, ਲੇਕਿਨ ਪੰਜਾਬ ਨੂੰ ਲਗਾਤਾਰ ਦੂਸਰੀ ਵਾਰ ਜਿਹੜਾ ਇਹਨਾਂ ਨੇ ਬਾਹਰ ਕੀਤਾ। ਗੁਜਰਾਤ ਨੇ ਵੀ ਆਪਣਾ ਵਿਰਸਾ ਭੇਜਿਆ, ਪੰਜਾਬ ਨੇ ਵਿਰਸੇ ਦੇ ਨਾਲ ਨਾਲ ਆਪਣੇ ਸ਼ਹੀਦ ਭੇਜੇ। ਪੰਜਾਬ ਨੇ ਵਿਰਸੇ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਟੈਬਲੂ ਭੇਜਿਆ। ਤੇ ਆ ਹੁਣ ਮੈਂ ਤੁਹਾਨੂੰ ਗੁਜਰਾਤ ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਦਿਖਾਉਣਾ ਹੈ, ਜਿੱਥੇ ਇਹਨਾਂ ਨੇ ਇੱਕ ਚੁਣੀ ਹੋਈ ਸਰਕਾਰ ਨੂੰ ਲੁੱਟਿਆ। ਆ ਮਹਾਰਾਸ਼ਟਰ ਦਾ ਕਨਸੈਪਟ ਹੈ। ਮਹਾਰਾਸ਼ਟਰ ਦਾ ਜਿਹੜੇ ਟੈਬਲੂ ਹੈ, ਇਹਦੇ ਚ ਸ਼ਿਵਾਜੀ ਮਹਾਰਾਜ ਦਾ ਫੋਟੋ ਹੈ, ਇਹ ਚ ਬਾਬਾ ਸਾਹਿਬ ਅੰਬੇਡਕਰ ਦਾ ਫੋਟੋ ਹੈ ਤੇ ਬਾਕੀ ਜਿਹੜੇ ਮਹਾਨ ਸ਼ਹੀਦ ਹੋਏ ਆ ਮਹਾਰਾਸ਼ਟਰ ਨੂੰ ਬਿਲੋਂਗ ਕਰਦੇ ਆ, ਤੇ ਆ ਜਿਹੜਾ ਸ਼ਿਵਾਜੀ ਮਹਾਰਾਜ ਤੇ ਆ ਜਿਹੜਾ ਗੁਜਰਾਤ, ਜਿਹੜਾ ਮਹਾਰਾਸ਼ਟਰ ਦਾ ਕਲਚਰ ਹੈ। ਹੁਣ ਮੈਨੂੰ ਇਹ ਦੱਸੋ, ਜਦੋਂ ਗੁਜਰਾਤ ਔਰ ਮਹਾਰਾਸ਼ਟਰ ਦੇ ਜਿਹੜੀਆਂ ਝਾਂਕੀਆਂ ਆ, ਉਹ ਉਹਨਾਂ ਦੇ ਵਿਰਸੇ ਨੂੰ ਲੈ ਕੇ, ਉੱਥੋਂ ਦੇ ਸ਼ਹੀਦਾਂ ਨੂੰ ਲੈ ਕੇ ਐਕਸੈਪਟ ਕੀਤੀਆਂ ਜਾ ਸਕਦੀਆਂ ਲਗਾਤਾਰ ਪੰਜਵੇਂ ਸਾਲ, ਤੇ ਪੰਜਾਬ ਦੇ ਸ਼ਹੀਦਾਂ ਨਾਲ ਕਿਉਂ ਨਫ਼ਰਤ ਹੈ ਭਾਜਪਾ ਨੂੰ?
ਪੰਜਾਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ ਛੱਬੀ ਜਨਵਰੀ ਨੂੰ? ਪੰਜਾਬ ਦੀਆਂ ਝਾਂਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ ਛੱਬੀ ਜਨਵਰੀ ਨੂੰ? ਇਹਦਾ ਮਤਲਬ ਹੈ, ਇਹਦਾ ਬਿਲਕੁਲ ਸਪਸ਼ਟ ਜਿਹਾ ਮਤਲਬ ਹੈ ਕਿ ਭਾਜਪਾ ਨੂੰ ਪੰਜਾਬ, ਪੰਜਾਬੀਆਂ ਔਰ ਸ਼ਹੀਦਾਂ ਨਾਲ, ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਸ਼ਹੀਦਾਂ ਤੋਂ, ਚਾਹੇ ਉਹ ਸਰਾਭਾ ਹੋਵੇ, ਚਾਹੇ ਊਧਮ ਸਿੰਘ ਹੋਣ, ਚਾਹੇ ਭਗਤ ਸਿੰਘ ਹੋਣ, ਇਹਨਾਂ ਤੋਂ ਨਫ਼ਰਤ ਕਰਦੀ ਆ। ਔਰ ਬਦਕਿਸਮਤੀ ਨਾਲ ਸਭ ਤੋਂ ਮੰਦਭਾਗੀ ਗੱਲ ਇਹ ਆ ਕਿ ਜਾਖੜ ਸਾਹਿਬ ਵਰਗੇ ਬੰਦੇ ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਅਵਾ ਤੇ ਬੜੇ ਕਰਦੇ, ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜ੍ਹਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ, ਚਿੱਟਾ ਝੂਠ ਕੱਲ੍ਹ ਜਾਖੜ ਸਾਹਿਬ ਨੇ ਬੋਲਿਆ।
ਆਪ ਮੁਤਾਬਕ ਸੁਨੀਲ ਜਾਖੜ ਨੇ ਕੇਂਦਰ ਦੇ ਕਹਿਣ ਤੇ ਪੰਜਾਬੀਆਂ ਅੱਗੇ ਕੋਰਾ ਝੂਠ ਬੋਲਿਆ, ਜਿਸ ਲਈ ਉਹਨਾਂ ਮੰਗ ਕੀਤੀ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਪੰਜਾਬੀਆਂ ਤੋਂ ਮੁਆਫੀ ਮੰਗਣ।
ਸਾਨੂੰ ਉਮੀਦ ਸੀ ਕਿ ਪੰਜਾਬ ਭਾਜਪਾ ਜਿਸ ਤਰ੍ਹਾਂ ਪਾਣੀ ਦੇ ਉੱਤੇ ਡਰਾਮਾ ਕਰਦੀ, ਸ਼ਾਇਦ ਝਾਂਕੀਆਂ ਉੱਤੇ ਵੀ ਕਿਤੇ ਨਾ ਕਿਤੇ ਡਰਾਮੇਬਾਜ਼ੀ ਵਾਸਤੇ ਹੀ ਪੰਜਾਬ ਦਾ ਪੱਖ ਲਊਗੀ, ਲੇਕਿਨ ਕੱਲ੍ਹ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ, ਅੱਜ ਮੈਂ ਉਹਨਾਂ ਨੂੰ ਐਕਸਪੋਜ਼ ਕੀਤਾ ਹੈ। ਉਹ ਮਾਫੀ ਮੰਗਣ ਪੰਜਾਬ ਤੋਂ, ਪੰਜਾਬ ਦੇ ਲੋਕਾਂ ਤੋਂ ਔਰ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ ਪੰਜਾਬ ਭਾਜਪਾ ਜਾ ਕੇ ਕਿ ਤੁਸੀਂ ਪੰਜਾਬ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਪੰਜਾਬ ਨਾਲ ਵਿਤਕਰਾ ਨਹੀਂ ਕਰ ਸਕਦੇ। ਸ਼ਹੀਦ ਆਜਮ ਦੇਸ਼ ਦੀ ਆਜ਼ਾਦੀ ਲਈ ਲੜਿਆ, ਸ਼ਹੀਦ ਆਜਮ ਕਰਤਾਰ ਸਿੰਘ ਔਰ ਝੂਠ ਬੋਲਣ ਲਈ ਰੱਖੇ ਹੋਏ ਆ, ਲੇਕਿਨ ਘੱਟੋ ਘੱਟ ਪੰਜਾਬ 'ਚ ਰਹਿਣ ਵਾਲੇ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਜਿਹੜੇ ਅਜੇ ਨਵੇਂ-ਨਵੇਂ ਆਏ ਆ, ਉਹਨਾਂ ਤੇ ਇਸ ਹੱਦ ਤੱਕ ਰੰਗ ਚੜ੍ਹ ਜੂਗਾ ਭਾਜਪਾ ਦਾ, ਇਹ ਸਾਨੂੰ ਉਮੀਦ ਨਹੀਂ ਸੀ।
ਦਰਅਸਲ ਸੁਨੀਲ ਜਾਖੜ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੀਆਂ ਝਾਕੀਆਂ ਤੇ CM ਮਾਨ ਅਤੇ ਕੇਜਰੀਵਾਲ ਦੀਆਂ ਫੋਟੋਆਂ ਲਾਈਆਂ ਗਈਆਂ ਸੀ, ਜਿਸ ਕਾਰਨ ਝਾਕੀਆਂ ਨੂੰ ਪਰੇਡ 'ਚ ਥਾਂ ਨਹੀਂ ਦਿੱਤੀ ਗਈ। ਜਦਕਿ ਇਸ ਤੋਂ ਪਹਿਲਾਂ CM ਨੇ ਝਾਕੀਆਂ ਬਾਹਰ ਕੱਢੇ ਜਾਣ ਤੇ ਇਲਜ਼ਾਮ ਲਾਇਆ ਸੀ ਕਿ ਕੇਂਦਰ ਸਰਕਾਰ ਛੱਬੀ ਜਨਵਰੀ ਪਰੇਡ ਦਾ ਭਾਜਪਾਕਰਨ ਕਰ ਰਹੀ ਹੈ। Bureau report, Central Punjab T V.